ਜਵੰਦਾਦੀ ਸਿਹਤ ਬਾਰੇ ਰਾਜਵੀਰ ਜਵੰਦਾ ਤੇ ਫੋਰਟਿਸ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ ਤਾਜ਼ਾ ਮੈਡੀਕਲ ਬੁਲੇਟਿਨ ਜਾਰੀ ਕਰਨ ਤੋਂ ਬਾਅਦ ਕਿਹਾ ਗਿਆ ਹੈ ਕਿ ਹਾਲੇ ਵੀ ਰਾਜਵੀਰ ਜਵੰਦਾ ਦੀ ਹਾਲਤ ਗੰਭੀਰ ਬਣੀ ਹੋਈ ਹੈ ਫੋਰਟਿਸ ਹਸਪਤਾਲ ਨੇ ਕੱਲ ਤੋਂ ਬਾਅਦ ਹੁਣ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ ਉਹਨਾਂ ਕਿਹਾ ਕਿ ਵੈਂਟਿਲੇਟਰ ਸਪੋਰਟ ਤੇ ਇਸ ਵੇਲੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਨੇ ਮਾਹਰ ਡਾਕਟਰਾਂ ਦੀ ਦੇਖਰੇਖ ਚ ਉਹਨਾਂ ਦਾ ਫਿਲਹਾਲ ਮਾਹਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਕੱਲ ਕਰੀਬ 8:30 ਵਜੇ ਜਦੋਂ ਪਰਮਾਣੂ ਦੇ ਕੋਲ ਉਹਨਾਂ ਦਾ ਬਾਈਕ ਹਾ사ਗ੍ਰਸਤ ਹੋਇਆ ਸੀ ਉਸ ਤੋਂ ਬਾਅਦ ਦੁਪਹਿਰ ਪੌਣੇ 2 ਵਜੇ ਦੇ ਕਰੀਬ ਉਹਨਾਂ ਨੂੰ 40 ਹਸਪਤਾਲ ਲੈ ਕੇ ਆਂਦਾ ਗਿਆ ਸੀ ਉਸ ਵੇਲੇ ਡਾਕਟਰਾਂ ਨੇ ਕਿਹਾ ਸੀ ਕਿ ਉਹਨਾਂ ਦੀ ਰੀੜ ਦੀ ਹੱਡੀ ਅਤੇ ਸਿਰ ਦੇ ਵਿੱਚ ਸੱਟ ਲੱਗੀ ਹੈ ਤੇ ਉਹਨਾਂ ਨੂੰ ਹਾਰਟ ਅਟੈਕ ਵੀ ਆਇਆ ਸੀ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਤੇ ਪੰਜਾਬੀ 뮤직 ਇੰਡਸਟਰੀ ਦੇ ਵਿੱਚ ਉਹਨਾਂ ਦੇ ਲਈ ਅਰਦਾਸ ਦੁਆਵਾਂ ਦਾ ਦੌਰ ਚੱਲ ਰਿਹਾ ਸੀ ਤੇ ਅੱਜ ਸਵੇਰੇ ਇਹ ਦਾਵਾ ਕੀਤਾ ਗਿਆ ਕਿ ਉਹਨਾਂ ਦੀ ਹਾਲਤ ਵਿੱਚ ਪਹਿਲਾ ਨਾਲੋਂ ਸੁਧਾਰ ਹੋ ਰਿਹਾ ਹੈ ਹੁਣ ਜੜੀ ਆਸੀਂ ਦਰਸ਼ਕਾਂ ਤੱਕ ਜ਼ਰੂਰ ਉਹ ਚੀਜ਼ ਨੂੰ ਲੈ ਕੇ ਵੀ ਆਵਾਂਗੇ ਕਿਉਂਕਿ ਜੋ ਹਾਲਾਤ ਬਣੇ ਆ ਜੋ ਹਸਪਤਾਲ ਦੇ ਵਿੱਚ ਹੁਣ ਲਗਾਤਾਰ ਡਾਕਟਰਸ ਕਹਿ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਤੁ ਜਰਾ ਜਿਹੜਾ ਵੈਂਟੀਲੇਟਰ سپورਟ ਦੇ ਉੱਪਰ ਤਾਂ ਜਰੂਰ ਰੱਖਿਆ ਹੋਇਆ ਲੇਕਿਨ ਜਿਹੜੇ ਬਾਕੀ ਸਾਥੀ ਕਲਾਕਾਰ ਜਿਹੜੇ ਨੇ ਉਹ ਬਾਹਰ ਨਿਕਲ ਕੇ ਆ ਰਹੇ ਸੋ ਉਹਨਾਂ ਦਾ ਇਹੀ ਕਹਿਣਾ ਹੈ ਕਿ ਕੱਲ ਦੇ ਨਾਲੋਂ ਜਿਹੜੀ ਹੁਣ ਦੀ ਹਾਲਾਤ ਹੈ ਹੁਣ ਦੀ ਸਿਤੀ ਹੈ ਉਸ ਤੇ ਵਿੱਚ ਜ਼ਮੀਨ ਸਮਾਨ ਦਾ ਫਰਕ ਪੈ ਚੁੱਕਾ ਹੈ ਕਿਉਂਕਿ ਕੱਲ ਨੂੰ ਜਿਹੜਾ ਕਿਸੇ ਤਰੀਕੇ ਦੇ ਨਾਲ ਜਿਹੜੀ ਹਰੇਕ ਇਹੀ ਚੀਜ਼ ਨਿਕਲ ਕੇ ਆ ਰਹੀ ਸੀ ਕਿ ਸਥਿਤੀ ਜਿਹੜੀ ਹੈ ਬਹੁਤ ਨਾਜ਼ੁਕ ਹੈ ਅਰਦਾਸ ਬੇਨਤੀ ਜੋਦਲੀ ਜਿਹੜੀ ਉਹ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਦੀ ਸਥਿਤੀ ਜਿਹੜੀ ਹੈ 24 ਘੰਟੇ ਤੋਂ ਬਾਅਦ ਜਿਹੜੀ ਡਾਕਟਰਾਂ ਦੀ ਟੀਮ ਵੱਲੋਂ ਲਗਾਤਾਰ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਸੀਗਾ ਵੱਖ-ਵੱਖ ਤਰ੍ਹਾਂ ਦੇ ਨਾਲ ਜਿਹੜੇ ਵਿਭਾਗਾਂ ਦੇ ਮੁਖੀ ਉਹਨਾਂ ਦੇ ذریعے ਉਹਨਾਂ ਦਾ ਇਲਾਜ ਕੀਤਾ ਗਿਆ ਸੋ ਹੁਣ ਅੱਜ ਤੋਂ ਕਿਤੇ ਨਾ ਕਿਤੇ ਉਸ ਦੇ ਵਿੱਚ ਵੀ ਫਰਕ ਨਜ਼ਰ ਆ ਰਿਹਾ ਔਰ ਸਥਿਤੀ ਜਿਹੜੀ ਹੈ ਫਿਲਹਾਲ ਹੌਲੀ-ਹੌਲੀ ਉਸ ਨੂੰ ਕਾਬੂਚ ਕੀਤਾ ਜਾ ਰਿਹਾ ਕਿਉਂਕਿ ਹੁਣੇ ਗਾਇਕ ਹਰਫ ਚੀਮਾ ਜਿਵੇਂ ਜ਼ਿਕਰ ਕਰ ਰਹੇ ਸੀਗੇ ਕਿ ਜਦੋਂ ਕੱਲ ਉਹਨਾਂ ਦੀ ਮਾਤਾ ਦੇ ਨਾਲ ਗੱਲਬਾਤ ਹੋਈ ਤਾਂ ਉਸ ਸਮੇਂ ਉਹਨਾਂ ਦੀ ਅੱਖ ਦੇ ਵਿੱਚੋਂ ਇੱਕ ਅਥਰੂ ਜਿਹੜਾ ਨਿਕਲ ਕੇ ਆਇਆ ਜਿਸ ਤੋਂ ਬਾਅਦ ਇਹ ਸਿੱਧੇ ਤੌਰ ਦੇ ਉੱਪਰ ਇੱਕ ਸਾਈਨ ਹੈ ਕਿ ਦਿਮਾਗ ਜ ਉਹ ਕੰਮ ਕਰ ਰਿਹਾ ਸੋ ਜਾਹਰ ਦੀ ਗੱਲ ਹੈ ਉਸ ਦੇ ਨਾਲ ਹੌਲੀ-ਹੌਲੀ ਜਦੋਂ ਕਿਤੇ ਨਾ ਕਿਤੇ ਜਿਹੜੀ ਸਥਿਤੀ ਹੈ ਉਹ ਗੰਭੀਰ ਤੋਂ ਠੀਕ ਹੋਣੀ ਸ਼ੁਰੂ ਹੋ ਰਹੀ ਹੈ ਔਰ ਮੈਡੀਕਲ ਬੁਲਟਨ ਦੇ ਵਿੱਚ ਵੀ ਫਿਲਹਾਲ ਇਸ ਚੀਜ਼ ਨੂੰ ਲਿਖਿਆ ਜਰੂਰ ਗਿਆ ਹੈ ਕਿ ਜਿਹੜੀ ਹਾਲਤ ਹੈ ਜੇ ਕ੍ਰਿਟੀਕਲ ਹੈ ਤਾਂ ਵੈਂਟੀਲੇਟਰ ਜਿਹੜਾ ਹੈ ਉਹ ਸਪੋਰਟ ਲਗਾਤਾਰ ਜਾਰੀ ਹੈ ਪਰ ਇਸ ਤੋਂ ਬਾਅਦ ਦੀ ਸਥਿਤੀ ਜਾਂ ਇਸ ਤੋਂ ਬਾਅਦ ਦੀ ਤਸਵੀਰ ਕੀ ਨਿਕਲ ਕੇ ਆਉਂਦੀ ਹੈ ਉਹ ਹਾਲਾਂਕਿ ਦੇਖਣਾ ਜੋ ਜਿਵੇਂ ਤੁਸੀਂ ਕੱਲ ਤੋਂ ਹੀ ਇਸ ਪੂਰੀ ਘਟਨਾ ਨੂੰ ਰਿਪੋਰਟ ਕਰ ਰਹੇ ਹੋ ਅੱਜ ਕੌਣ-ਕੌਣ ਗਾਇਕ ਜਾਂ ਕਿਹੜੀ-ਕਿਹੜੀ ਸਖਸ਼ੇਤਾ ਅੱਜ ਹਸਪਤਾਲ ਪਹੁੰਚੀਆਂ ਜਵੰ ਤਰ ਜੇ ਉਹ ਕੋਲੇ ਜਾ ਕੋ ਤਾਂ ਹੱਥ ਪੜਾ ਆ ਦੇਖੋ ਜੇਕਰ ਅਸੀਂ ਸਵੇਰ ਦਾ ਜ਼ਿਕਰ ਕਰ ਲਈ ਤਾਂ ਸਵੇਰ ਤੋਂ ਲਗਾਤਾਰ ਜਿਹੜੇ ਵਕ ਵਕ ਗਾਇਕ ਨੇ ਜਿਨ੍ਹਾਂ ਦੇ ਵਿੱਚ ਗਾਇਕ ਕੁਲਵਿੰਦਰ ਬਿੱਲਾ ਰਣਜੀਤ ਬਾਵਾ ਜਸ ਬਾਜਵਾ ਹੈ ਔਰ ਉਸੇ ਤਰੀਕੇ ਦੇ ਨਾਲ ਨਿਰਵੈਰਪਨੂਆ ਹਿੰਮਤ ਸੰਧੂਆ ਇਤਮਾਮ ਜਿਹੜੇ ਗਾਇਕ ਨੇ ਹਰਫ ਚਿਮਾ ਔਰ ਇਸ ਤੋਂ ਇਲਾਵਾ ਰੰਜੀਤ ਬਾਵਾ ਔਰ ਇਹ तमाम ਗਾਇਕ ਜਿਹੜੇ ਨੇ ਲਗਾਤਾਰ ਸਵੇਰ ਤੋਂ ਹੀ ਹਸਤਾਲ ਦੇ ਵਿੱਚ ਪਹੁੰਚ ਰਹੇ ਸੀਗੇ ਔਰ ਅੱਜ ਇੱਕ ਤਰੀਕੇ ਦੇ ਨਾਲ ਜੇ ਸਿਕਰ ਕਰ ਲਈ ਤਾਂ ਜਿਹੜੇ ਕੱਲ ਵੀ ਐਡਵੋਕੇਟ ਅਰਸਤੀਪ ਕਲੇਰ ਔਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਪਹੁੰਚੇ ਸੀਗੇ ਔਰ ਉਸ ਤੋਂ ਇਲਾਵਾ ਹੁਣ ਰਵਨੀਤ ਬਿੱਟੂ ਨੇ ਇਹ तमाम ਜਿਹੜੇ ਰਾਸੀ ਲੀਡਰਸ ਜਿਹੜੇ ਉਹ ਵੀ ਜ਼ਰੂਰ ਇੱਥੇ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ ਔਰ ਹਾਲਾਂਕਿ ਅੱਗੇ ਦੇ ਨਾਲ ਉਸ ਜਿਹੜੀ ਸਥਿਤੀ ਹੈ ਔਰ ਇਥੋਂ ਤੱਕ ਹੀ ਜਿਹੜੇ ਕਈ ਕਿਸਾਨ ਆਗੂ ਵੀ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਹੋਏ ਦਿਖਾਈ ਦਿੱਤੇ ਔਰ ਇਹ ਸਭ ਨੂੰ ਲੈ ਕੇ ਕਿਤਨਾ ਕਿਤੇ ਜਰੂਰ ਰਸਤੇ ਵਿੱਚ ਜਿਹੜਾ ਫਰਕ ਹੈ ਉਹ ਨਜ਼ਰ ਆ ਰਿਹਾ ਹੈ ਪਰ ਹਾਲਾਂਕਿ ਮੈਡੀਕਲ ਬੁਲਟਨ ਦਾ ਜੇਕਰ ਅੰਦਾਜ਼ਾ ਲਾ ਤਾਂ ਮਨਜੋਤ ਸਿੰਘ ਸਾਡੇ ਸਾਥੀ ਇਸ ਸਮੇਂ ਰਿਪੋਰਟ ਕਰ ਰਹੇ ਸੀ ਮੁਹਾਲੀ ਦੇ 40 ਹਸਪਤਾਲ ਤੋਂ ਜਿੱਥੇ ਰਾਜਵੀਰ ਜਵੰਦਾ ਦੀ ਹਾਲਤ ਫਿਲਹਾਲ ਗੰਭੀਰ ਬਣੀ ਹੋਈ ਹੈ ਨਵਾਂ ਮੈਡੀਕਲ ਬੁਲੇਟਨ ਜਾਰੀ ਹੋਇਆ ਜਿਸ ਦੇ ਵਿੱਚ ਡਾਕਟਰਾਂ ਨੇ ਕਿਹਾ ਕਿ ਹਾਲਤ ਗੰਭੀਰ ਬਣੀ ਹੋਈ ਹੈ ਪਰ ਪਹਿਲਾਂ ਨਾਲੋਂ ਇਹ ਖਬਰ ਜ਼ਰੂਰ ਨਿਕਲ ਕੇ ਆ ਰਹੀ ਕਿ ਉਹਨਾਂ ਦੀ ਜੋ ਹਾਲਤ ਹੈ ਉਹ ਪਹਿਲਾਂ ਨਾਲੋਂ ਥੋੜੀ ਸੁਧਰੀ ਜ਼ਰੂਰ ਹੈ ਪਰ ਫਿਰ ਵੀ ਜੋ ਇhtiyat ਉਸ ਨੂੰ ਵਰਤਣਾ ਪਏਗਾ ਹਾਲਤ ਹੁਣ ਵੀ ਕ੍ਰਿਟੀਕਲ ਹੀ ਹੈ ਉਸ ਨੂੰ ਸੇਫ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਉਹਨਾਂ ਦੇ ਪਰਿਵਾਰ ਵੱਲੋਂ ਸਾਥੀ ਗਾਇਕਾਂ ਨੂੰ ਕਿਹਾ ਜਾ ਰਿਹਾ ਕਿ ਸਾਰੇ ਜਿੱਥੇ ਜਿੱਥੇ ਨੇ ਆਪਣੇ ਆਪਣੀ ਥਾਂ ਤੇ ਦੁਆਵਾਂ ਜ਼ਰੂਰ ਕਰਨ ਅਰਦਾਸ ਜ਼ਰੂਰ ਕਰਨ ਤਾਂ ਕਿ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋ ਸਕੇ